ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਉੱਨੀ ਜਨਵਰੀ ਹੈ। ਕੈਨੇਡਾ ਦੇ ਵਿੱਚ ਸਿੱਖ ਸੰਨ ਉੱਨੀ ਸੌ ਚਾਰ ਦੇ ਵਿੱਚ ਗਏ ਸਨ। ਸਭ ਤੋਂ ਪਹਿਲਾਂ ਪੁੱਜਣ ਵਾਲੇ ਸਨ ਸੰਤਾ ਸਿੰਘ, ਭਗਤ ਸਿੰਘ, ਇੰਦਰ ਸਿੰਘ, ਸੁਰ ਸਿੰਘ, ਮੇਲਾ ਸਿੰਘ, ਜਵਾਲਾ ਸਿੰਘ ਖੜੌਦੀ ਤੇ ਮੌਲਾ ਹਲਵਾਰਾ। ਕੁਝ ਹੀ ਮਹੀਨਿਆਂ ਮਗਰੋਂ ਅਰਜਨ ਸਿੰਘ ਵਾਸੀ ਪਿੰਡ ਮਲਕ, ਜ਼ਿਲ੍ਹਾ ਲੁਧਿਆਣਾ ਵੀ ਆ ਗਏ। ਫਿਰ ਕੁਝ ਹੋਰ ਸਿੱਖ ਵੀ ਆ ਗਏ ਸਨ। ਇਹਨਾਂ ਸਾਰਿਆਂ ਨੇ ਮਿਲ ਕੇ ਵੈਨਕੂਵਰ ਦੇ ਵਿੱਚ ਸੈਕਿੰਡ ਐਵਨਿਊ ਗਲੀ ਦੇ ਵਿੱਚ ਮਕਾਨ ਨੰਬਰ ਅਠਾਰਾਂ ਸੌ ਛਿਆਹਠ ਦੀ ਇਮਾਰਤ ਲੈ ਕੇ ਗੁਰਦੁਆਰਾ ਬਣਾਉਣਾ ਸ਼ੁਰੂ ਕਰ ਦਿੱਤਾ। ਇਸ ਗੁਰਦੁਆਰੇ ਦੇ ਵਿੱਚ ਉੱਨੀ ਜਨਵਰੀ ਉੱਨੀ ਸੌ ਅੱਠ ਦੇ ਦਿਨ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਦਾ ਇਹ ਸਰੂਪ ਭਾਈ ਅਰਜਨ ਸਿੰਘ ਵਾਸੀ ਪਿੰਡ ਮਲਕ ਉੱਨੀ ਸੌ ਚਾਰ ਦੇ ਅਖੀਰ ਦੇ ਵਿੱਚ ਆਪਣੇ ਨਾਲ ਲੈ ਕੇ ਆਏ ਸਨ, ਪਰ ਉਹ ਗੁਰਦੁਆਰਾ ਸ਼ੁਰੂ ਹੋਣ ਤੋਂ ਪਹਿਲਾਂ ਚੜ੍ਹਾਈ ਕਰ ਗਏ। ਉੱਨੀ ਜਨਵਰੀ ਉੱਨੀ ਸੌ ਇੱਕੀ ਸਤਾਰਾਂ ਜਨਵਰੀ ਦੀ ਅਖਬਾਰ ਦੇ ਵਿੱਚ ਪਾਠਕ ਪੜ੍ਹ ਚੁੱਕੇ ਸਨ ਕਿ ਚਾਬੀਆਂ ਦੇ ਮੋਰਚੇ ਸੰਬੰਧੀ ਸਤਾਰਾਂ ਜਨਵਰੀ ਉੱਨੀ ਸੌ ਇੱਕੀ ਨੂੰ ਸਰਕਾਰ ਨੇ ਇੱਕ ਸੌ ਪੰਜਾਹ ਆਗੂ ਰਿਹਾ ਕਰ ਦਿੱਤੇ ਨੇ। ਰਿਹਾਈ ਮਗਰੋਂ ਹਜ਼ਾਰਾਂ ਸਿੰਘਾਂ ਦੇ ਜਲੂਸ ਦੇ ਵਿੱਚ ਇਹ ਆਗੂ ਅਕਾਲ ਤਖਤ ਸਾਹਿਬ ਤੇ ਪੁੱਜੇ, ਜਿੱਥੇ ਉਹਨਾਂ ਨੂੰ ਸ਼ਾਨਦਾਰ ਜੀ ਆਇਆਂ ਆਖਿਆ ਗਿਆ। ਉੱਨੀ ਜਨਵਰੀ ਉੱਨੀ ਸੌ ਬਾਈ ਦੇ ਦਿਨ ਸ਼ਾਮ ਛੇ ਵਜੇ ਤੋਂ ਮਗਰੋਂ ਡਿਸਟ੍ਰਿਕਟ ਜੱਜ ਦੇ ਨੁਮਾਇੰਦੇ ਨੇ ਅਕਾਲ ਤਖਤ ਸਾਹਿਬ ਤੇ ਆ ਕੇ ਚਾਬੀਆਂ ਦੀ ਥੈਲੀ ਬਾਬਾ ਖੜਕ ਸਿੰਘ ਨੂੰ ਭੇਂਟ ਕੀਤੀ ਤੇ ਬਾਬਾ ਖੜਕ ਸਿੰਘ ਨੇ ਸੰਗਤਾਂ ਤੋਂ ਮਨਜ਼ੂਰੀ ਲੈ ਕੇ ਚਾਬੀਆਂ ਕਬੂਲ ਕੀਤੀਆਂ। ਉੱਨੀ ਜਨਵਰੀ ਉੱਨੀ ਸੌ ਸਤਾਸੀ ਨੂੰ ਖਾੜਕੂਆਂ ਨੇ ਹਿੰਦੂ ਆਗੂ ਜੋਗਿੰਦਰਪਾਲ ਪਾਂਡੇ ਨੂੰ ਕਤਲ ਕਰ ਦਿੱਤਾ। ਅਗਲੇ ਦਿਨ ਉਸ ਦੀ ਲਾਸ਼ ਦੇ ਨਾਲ ਜਾਂਦੇ ਜਲੂਸ ਨੇ ਸਿੱਖ ਅਦਾਰਿਆਂ ਉੱਤੇ ਹਮਲੇ ਕੀਤੇ। ਅੰਤਿਮ ਸੰਸਕਾਰ ਤੇ ਪੁੱਜੇ ਕਾਂਗਰਸੀ ਆਗੂ ਸੰਤੋਖ ਸਿੰਘ ਰੰਧਾਵਾ ਉੱਤੇ ਵੀ ਪਥਰਾਅ ਹੋਇਆ ਸੀ। ਬਰਨਾਲਾ ਸਰਕਾਰ ਦੇ ਵਜ਼ੀਰ ਬਲਵੰਤ ਸਿੰਘ ਅਤੇ ਪ੍ਰੇਮ ਸਿੰਘ ਚੰਦੂ ਮਾਜਰਾ ਜਲੂਸ ਤੇ ਹੋਏ ਪਥਰਾਅ ਤੋਂ ਬਾਅਦ ਡਰ ਗਏ ਅਤੇ ਅੱਗੇ ਨਾ ਜਾ ਸਕੇ। ਪਾਂਡੇ ਅਤੇ ਕਟੋਚ ਦਾ ਕਤਲ ਜਨਵਰੀ ਉੱਨੀ ਸੌ ਸਤਾਸੀ ਦੇ ਵਿੱਚ ਜੁਝਾਰੂਆਂ ਦੇ ਦੋ ਵੱਡੇ ਐਕਸ਼ਨ ਮੰਨੇ ਜਾਂਦੇ ਨੇ। ਉੱਨੀ ਜਨਵਰੀ ਉੱਨੀ ਸੌ ਉਨਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਸੁਖਦੇਵ ਸਿੰਘ ਉਰਫ ਛੋਟਾ ਝਾਮਕਾ ਘਰਿਆਲਾ ਅੰਮ੍ਰਿਤਸਰ, ਭਾਈ ਦਲਬੀਰ ਸਿੰਘ ਉਰਫ ਰਬੇਰੋ ਪੁੱਤਰ ਗੱਜਣ ਸਿੰਘ ਅਤੇ ਦਲਜੀਤ ਸਿੰਘ ਘਰਿਆਲਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਉੱਨੀ ਜਨਵਰੀ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਮਲੂਕ ਸਿੰਘ ਉਰਫ ਨਵਾਂ ਭਗਤਪੁਰ ਗੁਰਦਾਸਪੁਰ, ਅਹਿਲ ਸਿੰਘ ਦਿੱਲੀ, ਕਸ਼ਮੀਰ ਸਿੰਘ ਬਿੱਲਾ ਸੰਗਰਾਵਾਂ, ਕੁਲਵੰਤ ਸਿੰਘ ਕੋਕਲਪੁਰ, ਕੁਲਵੰਤ ਸਿੰਘ ਉਰਫ ਕਾਲਾ ਨਿਹਾਲਕਾ, ਜਸਵਿੰਦਰ ਸਿੰਘ ਟੌਰੀਆ, ਹਰਭਜਨ ਸਿੰਘ ਨਿਹਾਲਕਾ, ਰਜਿੰਦਰ ਸਿੰਘ ਭੋਲਾ ਸਬਰਾ ਅੰਮ੍ਰਿਤਸਰ, ਲਖਬੀਰ ਸਿੰਘ ਉਰਫ ਚੈਕਰ ਵਲਟੋਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਉੱਨੀ ਜਨਵਰੀ ਉੱਨੀ ਸੌ ਤਰਾਨਵੇਂ ਦੇ ਦਿਨ ਪੁਲਿਸ ਨੇ ਹਰਨੇਕ ਸਿੰਘ ਉਰਫ ਨੇਕਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਉੱਨੀ ਜਨਵਰੀ ਦੋ ਹਜ਼ਾਰ ਦਸ ਦੇ ਦਿਨ ਜਦ ਪ੍ਰੋਫੈਸਰ ਦਰਸ਼ਨ ਸਿੰਘ ਆਸਨਸੋਲ ਬੰਗਾਲ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਗੁਰਮਤਿ ਪ੍ਰਸਾਰ ਸਭਾ ਦੇ ਸਮਾਗਮ ਦੇ ਵਿੱਚ ਕੀਰਤਨ ਕਰਨ ਗਿਆ ਤਾਂ ਰਾਸ਼ਟਰੀ ਸਿੱਖ ਸੰਗਤ ਚੌਂਕ ਮਹਿਤਾ ਡੇਰਾ ਅਤੇ ਹੋਰ ਟੋਲਿਆਂ ਦੇ ਹਥਿਆਰਬੰਦ ਗੁੰਡਿਆਂ ਨੇ ਸ਼੍ਰੋਮਣੀ ਕਮੇਟੀ ਦੇ ਨਾਮਜ਼ਦ ਮੈਂਬਰ ਹਰਪਾਲ ਸਿੰਘ badal ਅਕਾਲੀ ਦਲ ਦੀ ਅਗਵਾਈ ਦੇ ਹੇਠ ਉਸ ਤੇ ਕਾਤਲਾਨਾ ਹਮਲਾ ਕਰ ਦਿੱਤਾ, ਪਰ ਉਹ ਬਚ ਗਿਆ। ਇਸ ਸਮੇਂ ਕੁਝ ਸਿੱਖਾਂ ਨੂੰ ਸੱਟਾਂ ਵੀ ਲੱਗੀਆਂ ਸਨ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਉੱਨੀ ਜਨਵਰੀ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.